ਕਾਲੂ, ਕਾਲੂ ਉਹਦਾ ਨਾਂ ਸੀ, ਸਬਜ਼ੀ ਵੇਚਦਾ ਹੁੰਦਾ ਸੀ ਸਾਡੇ ਘਰ ਦੇ ਅੱਗੇ ਆ ਕੇ, ਤੇ ਮੈਂ ਉਹ ਤੋਂ ਸਬਜ਼ੀ ਵੀ ਖਰੀਦਦੀ ਹੁੰਦੀ ਸੀ। ਉੱਪਰਲੀ ਮੰਜ਼ਿਲ ਤੇ ਜਿਵੇਂ ਉਹ ਰਹਿੰਦੇ ਸੀਗੇ। ਉਹ ਕਹਿੰਦੀ ਉਹ ਸਬਜ਼ੀ ਵਾਲਾ ਲੀਡ ਕਰ ਰਿਹਾ ਸੀਗਾ ਜਿਹੜਾ ਮੌਬ ਮੇਰੇ ਘਰ ਦੇ ਉੱਤੇ ਆ ਕੇ ਜਿਹੜੇ ਸਾਰੇ ਉਹਨੇ ਹਜੂਮ ਨੇ ਹਮਲਾ ਬੋਲਿਆ, ਤੇ ਉਹ ਦੱਸ ਰਿਹਾ ਸੀਗਾ ਵੀ ਆਹ ਉੱਪਰਲਾ ਘਰ ਹੈ, ਫਲੈਟ ਹੈ ਜਿਹੜਾ, ਇਹ ਸਿੱਖਾਂ ਦਾ ਹੈਗਾ। ਇਸ ਕਿਸਮ ਦਾ ਉਹ ਬਹੁਤ ਜ਼ਿਆਦਾ ਮਤਲਬ ਗੜਬੜ ਹੈ ਜਿਹੜੀ।
ਤੇ ਕਈ ਲੁਟੇਰੇ ਟਾਈਪ ਲੋਕਾਂ ਨੂੰ ਢੋਇਆ ਗਿਆ।
ਅਹ ਬਿਲਕੁਲ ਉਹ ਢੋਏ ਗਏ ਨੇ। ਦੇਖੋ ਜੀ, ਲੋਕਾਂ ਨੇ ਆਪ ਦੇਖੇ ਨੇ ਵੀ ਟੈਲੀਵਿਜ਼ਨ ਸਿਰਾਂ ਤੇ ਚੁੱਕੀ ਲਈ ਜਾਂਦੇ, ਫਰਿੱਜ ਚੁੱਕੀ ਲਈ, ਹੋਰ ਜੋ ਵੀ ਮਾਲ ਮਤਾ, ਮਤਲਬ ਸਿੱਖਾਂ ਦੀਆਂ ਦੁਕਾਨਾਂ ਛੱਡੀਆਂ ਨਹੀਂ ਹੈ ਕਿਸੇ ਨੇ ਜਿੱਥੇ ਵੀ ਕਿਤੇ ਸੀਗੀਆਂ। ਜੇ ਕੋਈ ਟੈਕਸੀਆਂ ਨੇ, ਉਹਨਾਂ ਨੂੰ ਅੱਗ ਲਾ ਦਿੱਤੀ। ਬਹੁਤ ਇਸ ਕਿਸਮ ਦੀਆਂ ਘਟਨਾਵਾਂ ਹੋਈਆਂ। ਉੱਪਰਲੀ ਮੰਜ਼ਿਲ ਤੇ ਸੀਗੇ ਤੇ ਅਸੀਂ ਬੜੀ ਔਖ ਨਾਲ ਫੜ ਫੜ ਕੇ ਜਿਵੇਂ ਇੱਟਾਂ ਉੱਟਾਂ ਉਹ ਉੱਥੇ ਉਤਰੇ। ਉਤਰ ਕੇ ਕਹਿੰਦੀ ਮੈਂ ਆਪਣੀ ਸ੍ਰੀ ਸਾਹਿਬ ਹੈ ਜਿਹੜੀ ਉਹ ਲੁਕਾਈ, ਸਾੜੀ ਲਾਈ ਮੈਂ, ਤੇ ਮੇਰੇ ਹਸਬੰਡ ਨੇ ਜਿਹੜੇ ਉਹਨਾਂ ਨੇ ਵਾਲਾਂ ਨੂੰ ਇਦਾਂ ਕਰਕੇ ਨਾ ਉੱਤੇ ਟੋਪ ਲੈ ਲਿਆ ਤਾਂ ਕਿ ਪਤਾ ਨਾ ਲੱਗੇ। ਫਿਰ ਉਹ ਆਪਣੀ ਗੱਡੀ 'ਚ ਬਿਠਾ ਕੇ ਉਹ ਹਿੰਦੂ ਜੈਂਟਲਮੈਨ ਇਹਨਾਂ ਨੂੰ ਕਿਤੇ ਸੇਫ ਜਗ੍ਹਾ ਦੇ ਉੱਤੇ ਛੱਡ ਕੇ ਆਇਆ ਹੈ ਨਾ।
ਜਦੋਂ ਆਪਣੀ ਰੈਲੀ ਵੀ ਕੱਢਦੇ ਆ ਕੋਈ, ਭਾਵੇਂ ਉਹ ਰਾਮਨੌਮੀ ਹੋਵੇ, ਚਾਹੇ ਕੋਈ ਹਿੰਦੂ ਤਿਉਹਾਰ ਹੋਵੇ, ਚਾਹੇ ਈਵਨ ਇਲੈਕਸ਼ਨ ਰੈਲੀ ਹੋਵੇ, ਜਦੋਂ ਮਸਜਿਦ ਦੇ ਅੱਗੇ ਜਾਂਦੇ ਆ ਤੇ ਉਹ ਭੱਦੇ ਇਸ਼ਾਰੇ ਕਰ ਕਰਕੇ ਔਰ ਮਸਜਿਦ ਨੂੰ ਮਤਲਬ ਜਿਸ ਤਰੀਕੇ ਨਾਲ ਉਹ ਟਾਰਗੇਟ ਕਰਦੇ ਆ, ਉਹ ਕਈ ਐਮਪੀ ਵਗੈਰਾ ਪਾਏ ਗਏ ਇਸ ਗੱਲ 'ਚ।